ਇਹ ਤਾਂ ਜਿਵੇਂ ਦੰਗੇ ਨਹੀਂ ਹੁੰਦੇ ਹੁੰਦੇ।
ਐਸਪੀ ਨੂੰ ਗਾਲਾਂ ਕੱਢ ਰਹੇ ਸੀ ਇਹ ਬਾਂਗਰੂ ਤੈਨੂੰ ਮਾਰ ਕੇ ਜਾਵਾਂ।
ਹਾਂਜੀ, ਇਹ ਵੀਡੀਓ ਹੈਗੀ ਹੈ ਜੀ ਖਨੌਰੀ ਬਾਰਡਰ ਤੇ ਹਮਲਾ ਹੋਣ ਤੋਂ ਪਹਿਲਾਂ ਦੀ। ਆ ਦੇਖ ਲਓ ਤੁਸੀਂ ਫੋਰਸਾਂ ਕਿਵੇਂ ਤਣੀਆਂ ਖੜੀਆਂ ਸੀ। ਤੁਹਾਨੂੰ ਇਹ ਵੀਡੀਓ ਦੇ ਵਿੱਚ ਸਾਰਾ ਕੁਝ ਦਿਖਾਵਾਂਗੇ, ਪਹਿਲਾਂ ਕੀ ਹੋਇਆ, ਮਗਰੋਂ ਕੀ ਹੋਇਆ, ਕਿਵੇਂ ਭੰਨ ਤੋੜ ਹੋਈ ਹੈ, ਕੀ ਕੀ ਹੋਇਆ। ਆ ਤੁਸੀਂ ਦੇਖ ਲਓ। ਇਸ ਤੋਂ ਬਾਅਦ ਇਹ ਪਰਾਲੀ ਦੀਆਂ ਗੱਠਾਂ ਲਿਆਏ ਨੇ ਆਪਣੇ ਵਾਲੇ। ਜਦੋਂ ਉਹਨਾਂ ਨੇ ਹਮਲਾ ਕਰਤਾ ਸੀ, ਗੋਲੇ ਸਿੱਟਣ ਲੱਗ ਗਏ ਸੀ, ਉਹ ਉਧਰ ਗੋਲੇ ਡੇਗੀ ਜਾਂਦੇ ਨੇ, ਤੁਸੀਂ ਦੇਖ ਲਓ। ਫੇਰ ਆਪਣੇ ਵਾਲਿਆਂ ਨੇ ਪਰਾਲੀ ਦੀਆਂ ਗੱਠਾਂ ਲਿਜਾ ਕੇ ਧੂੰਆਂ ਕਰਿਆ ਵੀ ਕੁਝ ਬਚਤ ਰਵੇ, ਤੇ ਉਸ ਤੋਂ ਬਾਅਦ ਉਹ ਇੱਧਰ ਆ ਵੜੇ। ਜਦੋਂ ਉਹਨਾਂ ਨੇ ਗੋਲੀਆਂ ਚਲਾਤੀਆਂ, ਆਪਣੇ ਵਾਲੇ ਤੇ ਭਾਰੂ ਹੋ ਗਏ। ਫਿਰ ਉਹਨਾਂ ਨੇ ਆ ਕੇ ਟਰੈਕਟਰਾਂ ਦਾ ਦੇਖ ਲਓ ਵੀ ਤੁਸੀਂ ਕੀ ਹਾਲ ਬਣਾਤਾ। ਆਹ ਟਰੈਕਟਰ ਦੀਆਂ ਦੇਖਿਓ ਲਾਈਟਾਂ ਭੰਨੀਆਂ ਪਈਆਂ ਨੇ, ਕਿਸੇ ਦੀ ਟੈਂਕੀ ਭੰਨ ਰੱਖੀ ਹੈ, ਗੱਡੀਆਂ ਦਾ ਨੁਕਸਾਨ, ਪਿਕਅੱਪਾਂ ਦਾ ਟਾਇਰ ਪਾੜ ਤੇ। ਤੁਸੀਂ ਦੇਖੀ ਚੱਲਿਓ ਅੱਗੋਂ ਵੀ ਅੱਗੇ ਅੱਗੇ ਵੀ ਇਹਨਾਂ ਨੇ ਕਿੰਨਾ ਜ਼ਿਆਦਾ ਬੁਰਾ ਹਾਲ ਕਰਿਆ ਤੇ ਕਿਵੇਂ ਹਮਲਾ ਕਰਿਆ, ਉਹ ਵੀ ਗੱਲਬਾਤ ਬਾਈ ਹੋਰਾਂ ਨੇ ਸਾਰੀ ਦੱਸੀ ਹੈ ਵਿੱਚ ਵੀਡੀਓ ਦੇ। ਪਹਿਲਾਂ ਤੁਸੀਂ ਆਹ ਦੇਖ ਲਓ, ਆਹ ਤੇਲ ਕਿਵੇਂ ਡੁੱਲਿਆ ਪਿਆ ਟਰੈਕਟਰਾਂ ਦਾ। ਇਹ ਕੁਹਾੜੀਆਂ ਲੈ ਲੈ ਕੇ ਭੰਨ ਕੇ ਗਏ ਨੇ, ਬੰਦਿਆਂ ਨੂੰ ਟਰਾਲੀਆਂ ਚੋਂ ਚੱਕ ਕੇ ਲੈ ਗਏ। ਆਹ ਦੇਖ ਲਓ, ਆਹ ਟਰੈਕਟਰ ਦੀ ਦੇਖੋ ਯਾਰ ਕਿਵੇਂ ਹਨਾ, ਇਹ ਟਰੈਕਟਰ ਨਾਲ ਕੀ ਰੋਸਾ ਸੀ ਯਾਰ ਇਹਨਾਂ ਦਾ। ਦੇਖ ਲਓ ਕਿਵੇਂ ਵੈਰ ਕੱਢਿਆ, ਆਹ ਟਾਇਰ ਪਾੜਿਆ ਪਿਆ ਟਰੈਕਟਰ ਦਾ, ਤੇਲ ਕੱਢਿਆ ਪਿਆ, ਟੈਂਕੀਆਂ ਭੰਨੀਆਂ ਪਈਆਂ। ਆਹ ਟੈਂਕੀ ਦਾ ਕੁਹਾੜੀਆਂ ਨਾਲ ਹੋਰ ਹਥਿਆਰਾਂ ਨਾਲ ਟਾਇਰ ਪਾੜ ਗਏ ਨੇ। ਆਹ ਟਰੈਕਟਰ ਦਾ ਟਾਇਰ ਪਾੜਿਆ ਪਿਆ, ਦੇਖੋ ਤੁਸੀਂ। ਆਹ ਦੇਖੋ ਕੀ ਹਾਲਤ ਬਣਾਤੀ ਆ ਟਰੈਕਟਰ ਦੀ, ਦੇਖ ਲਓ। ਆਹ ਦੇਖ ਲਓ, ਆਹ ਪੱਟਿਆ ਪਿਆ ਸਾਰਾ ਕੁਝ। ਅੱਗੇ ਦਿਖਾਉਣਾ ਤੁਹਾਨੂੰ ਹਲੇ ਮੈਂ ਵੀ ਕਿਵੇਂ ਬੁਰੀ ਇੱਕ ਗੱਡੀ ਦੀ ਤਾਂ ਇਹਨਾਂ ਨੇ ਇੰਨੇ ਭੈੜੇ ਤਰੀਕੇ ਨਾਲ ਭੰਨ ਤੋੜ ਕਰੀ ਜਾਂਦੇ ਆ ਵੀ ਵੀਡੀਓ ਦੇਖਣ ਨੂੰ ਵੀ ਜੀ ਨਹੀਂ ਕਰਦਾ। ਟਰੈਕਟਰ ਦਾ ਦੇਖ ਲਓ, ਲੈ ਚੂਰਾ ਚੂਰ ਕਰਤਾ ਵਿਚਾਰਾ, ਨਵਾਂ ਕਿਸੇ ਕਿਸਾਨ ਦਾ ਟਰੈਕਟਰ ਸੀ ਯਾਰ। ਬੈਰ ਤਾਂ ਦੇਖੋ ਇਹ ਕਿਹੜੇ ਤਰੀਕੇ ਨਾਲ ਕੱਢਦੇ ਨੇ। ਆਹ ਦੇਖੋ ਸੱਤਿਆਨਾਸ਼ ਕਰਿਆ ਪਿਆ ਸਾਰੇ ਟਰੈਕਟਰ ਦਾ, ਕੁਹਾੜੀਆਂ ਮਾਰ ਮਾਰ ਕੇ ਭੰਨਿਆ ਸਾਰਾ ਇਹ। ਇੱਧਰਲੇ ਪਾਸੇ ਆ ਵੜੇ ਸੀ ਉਹ, ਆ ਟਾਇਰ ਪਾੜ ਤੇ ਟਰੈਕਟਰ ਦੇ ਦੋਨੇ ਆ। ਅੱਗੋਂ ਦੇਖ ਲਓ ਲਾਈਟਾਂ ਦੀ ਕੀ ਬੁਰੀ ਹਾਲਤ ਬਣਾਤੀ ਇਹਨਾਂ ਨੇ। ਆਹ ਦੇਖੋ ਸਾਰਾ ਸਾਰਾ ਪੱਟਿਆ ਪਿਆ ਟਰੈਕਟਰ ਮਾਰ ਮਾਰ ਕੇ ਕੁਹਾੜੀਆਂ, ਜਿੱਥੇ ਵੀ ਕੁਝ ਵੱਜਿਆ ਉਹਨਾਂ ਤੋਂ ਐਨ ਭੰਨ ਤੋੜ ਕਰਕੇ ਗਏ ਨੇ। ਜਿਹੜੇ ਬਜ਼ੁਰਗ ਬੈਠੇ ਸੀ ਕੋਈ ਹੋਰ ਟਰਾਲੀਆਂ ਦੇ ਵਿੱਚੋਂ ਵੀ ਮੁੰਡਿਆਂ ਨੂੰ ਗੱਟਿਆਂ ਦੇ ਵਿੱਚ ਪਾ ਪਾ ਕੇ ਚੱਕ ਕੇ ਲੈ ਕੇ ਗਏ ਨੇ। ਆਹ ਪਿਕਅਪ ਗੱਡੀ ਦਾ ਦੇਖ ਲਓ, ਆਹ ਸਭ ਸੀਸੇ ਭੰਨ ਤੇ ਤੋੜ ਤੇ। ਇਹ ਤੇ ਕਿਸਾਨ ਸਟੇਜ ਲਾਉਂਦੇ ਹੁੰਦੇ ਸੀ, ਉਹੀ ਪਿਕਅਪ ਹੈ ਅਗਲੀ ਸਾਈਡ ਤੇ ਇਹ। ਤੇ ਆ ਇੱਧਰਲੇ ਪਾਸੇ ਇੱਕ ਤੁਹਾਨੂੰ ਹੋਰ ਗੱਡੀ ਦਿਖਾਉਣਾ ਮੈਂ, ਉੱਧਰ ਦੂਜੇ ਪਾਸੇ ਖੜੀ ਆ ਉਹ, ਉਹ ਗੱਡੀ ਦੂਸਰੀ ਹੈ ਛੋਟੀ, ਉਹਦਾ ਸੀਸਾ ਭੰਨ ਕੇ ਐਡੀ ਬੁਰੀ ਹਾਲਤ ਚਕਨਾ ਚੂਰ ਕਰੀ ਆ। ਆ ਖੜੀ ਹੈ ਸਵਿਫਟ ਗੱਡੀ ਹੈ ਇਹ, ਮੈਨੂੰ ਲੱਗਦਾ ਸਵਿਫਟ ਹੈ ਹਾਂ ਇਹ ਗੱਡੀ। ਆਹ ਦੇਖ ਲਓ ਵੀ ਅੱਗਲੇ ਪਾਸੋਂ ਦੇਖਿਓ ਹਾਲ ਤੁਸੀਂ ਵੀ ਕਿੰਨੀ ਬੁਰੀ ਹਾਲਤ ਕਰੀ ਇਹਦੀ ਗੱਡੀ ਦੀ। ਇੱਧਰਲੇ ਪਾਸੋਂ ਸੀਸਾ ਦਿਖਾਉਂਦੇ ਆ ਤੁਹਾਨੂੰ, ਇਹ ਆਹ ਦੇਖੋ ਇੱਧਰੋਂ ਦੇਖਿਓ ਤੁਸੀਂ, ਇਹ ਆਹ ਦੇਖੋ, ਆਹ ਦੇਖੋ ਕਿਵੇਂ ਜਮਾਂ ਸੱਤਿਆਨਾਸ਼ ਹੀ ਕਰਦਾ ਬੰਪਰ ਬੁੰਪਰ ਇਹਦਾ ਸਾਰਾ। ਅਗਲੇ ਪਾਸੋਂ ਆਹ ਦੇਖ ਲਓ, ਆਹ ਸੀਸਾ ਤੋੜ ਭੰਨ ਕੇ ਐਵੇਂ ਹਾਦਸੇ ਦਾ ਜਿਵੇਂ ਦੰਗੇ ਨਹੀਂ ਹੁੰਦੇ ਹੁੰਦੇ।
ਉੱਥੋਂ ਚਿੱਟਾ ਹੀ ਜਾਂਦਾ ਯਾਰ, ਉਹਨਾਂ ਨਾਲ ਲੜਾਈ ਕਰ ਲਓ ਯਾਰ। ਇੱਥੇ ਕਿਸਾਨਾਂ ਦੇ ਆਪਾਂ ਆਪਦਾ ਹੱਕ ਮੰਗਣ ਆਏ ਆ ਯਾਰ।
ਸਾਡੇ ਬਾਰਡਰ ਛੱਡ ਕੇ ਆ ਗਏ ਬਾਈ।
ਫੇਰ
ਨਾਲੇ ਤਾਂ ਚਾਈਨਾ ਫੇਰ ਫੇਰ ਸਾਨੂੰ ਸਿੱਧੀਆਂ ਫੇਰ ਸਾਨੂੰ
ਚਾਈਨਾ ਸਾਰਾ ਆਪਣੇ ਚ ਵੜੂਆ ਕੇ। ਹਾਂ, ਫੇਰ ਦੇਣੀਆਂ ਪੈਣਗੀਆਂ। ਅੰਨ ਜਲ ਪੰਜਾਬ ਤੋਂ ਜਾਂਦਾ ਤੁਹਾਡਾ ਸਾਰਾ
ਇਹ
ਫੇਰ ਵੀ ਸਿੱਧੀਆਂ ਸਾਨੂੰ ਦੇਣੀਆਂ ਪੈਣੀਆਂ ਬਾਈ ਜੇ
ਬਾਈ ਯਾਰ, ਫੇਰ ਵੀ ਤੁਸੀਂ ਆਹ ਕੁਛ ਕਰ ਰਹੇ ਹੋ।
ਹੁੱਲੜ ਹੁੱਲੜਬਾਜੀ ਬਾਰੇ ਬੋਲੋ ਵੀ
ਚਾਈਨਾ ਆ ਗਈ ਫੇਰ ਵੀ ਸਾਨੂੰ ਬੁਲਾਉਣਗੇ।
ਹਾਂ, ਜਿਹੜੇ ਇੱਥੇ ਨੌਜਵਾਨ ਆ ਨਾ ਹੁੱਲੜਬਾਜ਼, ਤਿੰਨ ਚਾਰ
ਹੁੱਲੜਬਾਜੀ ਬਹੁਤ ਕਰਦੇ ਨੇ। ਕੱਲ ਉਹਨੂੰ ਸਿੱਧਾ ਗਾਲਾਂ ਲੱਗ ਰਹੇ ਸੀ ਕੱਢਣ, ਐ ਕਰ ਰਹੇ ਸੀ ਆਪਣੇ ਬੰਦੇ।
ਬਾਈ ਮਾਤਾ
ਨੌਜਵਾਨ ਹੈਗੇ ਆ, ਸਾਨੂੰ ਪਤਾ, ਨੋਟ ਕੀਤਾ ਸੀ।
ਦਸ ਬੰਦੇ ਖੜੇ ਤੇ ਬਾਈ ਜਦੋਂ ਮਾਤਾ ਗੁਜਰੀ ਦੀ।
ਇੱਕ ਮਿੰਟ, ਹਾਂ, ਉੱਤੇ ਲੱਤਾਂ ਮਾਰ ਕੇ ਗਏ ਆ ਯਾਰ, ਆਪਣੀ ਹਿੱਕ ਤੇ ਵਾਰ ਕੀਤਾ ਯਾਰ ਉਹਨਾਂ ਨੇ।
ਮਾਤਾ ਗੁਜਰੀ ਦੀ ਫੋਟੋ ਪਾੜ ਕੇ ਗਾਲਾਂ ਦੇ ਕੇ ਗਏ ਨੇ ਵੀਰੇ, ਉੱਤੇ ਲੱਤਾਂ ਮਾਰ ਕੇ ਕਹਿੰਦੇ ਸਾਡੇ ਕਹਿੰਦੇ ਨੱਚ ਕੇ ਕਹਿੰਦੇ ਵੀ ਆ ਜਾਓ, ਕੋਈ ਚੱਕਰ ਨਹੀਂ। ਹਾਂ, ਪੰਜਾਬ ਦੀ ਧਰਤੀ ਦਾ ਅੱਗੇ ਵੀਰੇ ਟਰੈਕਟਰ ਫੋੜੇ ਕੀ ਕੁਛ ਕਰਿਆ ਬਾਈ ਯਾਰ।
ਕਿੱਥੇ ਆਏ ਨੇ ਉਹ? ਪੰਜਾਬ ਦੀ ਧਰਤੀ ਤੇ ਆਏ ਨੇ ਯਾਰ, ਪੰਜਾਬ ਦੀ ਧਰਤੀ ਤੇ ਆਏ ਨੇ ਬਾਈ। ਫੇਰ
ਚੱਡੇ ਤੋਂ
ਨਿਸ਼ਾਨ ਸਾਹਿਬ, ਹਾਂ ਬਈ, ਨਿਸ਼ਾਨ ਸਾਹਿਬ ਤੇ ਕਰਿਆ।
ਨਿਸ਼ਾਨ ਸਾਹਿਬ ਚੱਕਦੇ ਸੀ ਬਾਈ, ਅਸੀਂ ਚੱਕਣ ਨਹੀਂ ਦਿੱਤਾ।
ਨਿਸ਼ਾਨ ਸਾਹਿਬ ਚੱਕਿਆ ਵੀਰੇ।
ਅਸੀਂ ਗਏ ਆ ਭੱਜ ਕੇ, ਨਿਸ਼ਾਨ ਸਾਹਿਬ ਚੱਕਣ ਨਹੀਂ ਦਿੱਤਾ।
ਠੀਕ ਹੈ।
ਪਰ ਆਪਾਂ ਤਾਂ ਇਹ ਅਪੀਲ ਕਰਦੇ ਹਾਂ, ਜਿਹੜੇ ਭੜਕਾਊ ਨੌਜਵਾਨ ਇੱਥੇ ਫਿਰਦੇ ਆ ਉਹਨਾਂ ਤੋਂ ਬਚੋ।
ਹਾਂ, ਫਿਰਦੇ ਨੇ, ਉਹਨਾਂ ਨੂੰ ਬਚੋ, ਉਹਨਾਂ ਨੂੰ ਬਚੋ।
ਉਹਨਾਂ ਨੇ ਇਹ ਭੜਕਾਇਆਗਾ,
ਸਿੱਧੇ ਹੀ
ਭੜਕਾਇਆ ਹੈ।
ਨਹੀਂ ਅੱਜ ਲੜਾਈ ਨਹੀਂ ਹੁੰਦੀ ਸੀ।
ਕੱਲ ਗਾਲਾਂ ਕੱਢ ਰਹੇ ਸੀ, ਐਸਪੀ ਨੂੰ ਗਾਲਾਂ ਕੱਢ ਰਹੇ ਸੀ, ਇਹ ਬਾਂਗਰੂ ਤੈਨੂੰ
ਹਾਂ,
ਹਾਂ,
ਬੰਦੇ ਵੀ ਅੱਗੇ ਆ ਰਹੇ ਸੋਚਦੇ ਨੇ ਬਾਈ
ਮਾਰ ਕੇ ਜਾਵਾਂਗੇ, ਐ ਜਾਵਾਂਗੇ।
ਗਲਤ ਗੱਲ ਹੈ। ਜਿਹੜੇ ਭੜਕਾਊ ਨੌਜਵਾਨ ਹੈ, ਬਹੁਤ ਵੱਡੀ ਗਲਤੀ ਹੈ।
ਯਾਰ ਸਾਰੇ। ਬਹੁਤ ਵੱਡੀ ਗਲਤੀ ਹੈ ਬਾਈ।
ਮਤਲਬ ਕਹਿਣ ਦਾ ਮਤਲਬ ਕੋਈ
ਇੱਥੇ ਆ ਕੇ ਕੱਲ ਲੜਾਈ ਪਾਤੀ ਉਹਨਾਂ ਨੇ, ਅਸੀਂ ਮਸਾਂ ਰੋਕਿਆ
ਹਾਂ,
ਆਗੂ, ਕੋਈ ਲੀਡ ਕਰਨ ਵਾਲਾ ਬੰਦਾ ਹੋਵੇ ਇੱਥੋਂ, ਸਾਨੂੰ ਲੀਡ ਕਰੇ,
ਨੌਜਵਾਨ ਵੀ ਅੱਜ ਆਪਾਂ ਲੜਾਈ ਨਾ ਕਰੋ, ਕੱਲ ਦਾ ਵੇਟ ਕਰੋ।
ਕੱਲ੍ਹ ਦਾ ਵੇਟ ਕਰੋ
ਅੱਗੇ ਲੀਡ ਕਰਨ ਵਾਲਾ ਬੰਦਾ ਹੋਵੇ, ਸਾਨੂੰ ਕੋਈ ਲੀਡ ਕਰੇ, ਉਹ ਲੀਡ ਹੀ ਨਹੀਂ ਕਰ ਰਿਹਾ ਸਾਨੂੰ।
ਬਰੇ। ਇੱਕ ਉਰੇ ਆਗੂ ਚਾਹੀਦਾ ਹੈ। ਵਧੀਆ ਆਗੂ ਵੀਰੇ ਉਰੇ ਆਵੇ ਇੱਕ, ਉਰੇ ਸਪੀਚ ਦੇਵੇ ਆ ਕੇ।
ਇਹ ਨੁਕਸਾਨ ਬਈ ਤੁਸੀਂ ਐ ਦੇਖੋ, ਜਿਹਦਾ ਪੁੱਤ ਮਰ ਗਿਆ ਉਹਨੂੰ ਪਤਾ ਕਰੋ,
ਹਾਂ,
ਠੀਕ ਹੈ ਜੀ, ਤੇ ਜਿੰਨੇ ਵੀ ਕੋਈ ਹੁੱਲੜਬਾਜੀ ਵਾਲਾ ਕੋਈ ਬੰਦਾ ਜੀ, ਉਹਦਾ
ਉਹਨਾਂ ਤੋਂ ਬਚੋ ਤੁਸੀਂ।
ਬਸ ਮੇਨ ਉਸ ਮੇਨ ਉਹੀ
ਬੇਸ਼ੱਕ ਨਾ ਹੀ ਆਵੇ
ਹਾਂ,
ਮੁੱਦਾ ਹੈ, ਹੁੱਲੜਬਾਜ਼ੀ ਵਾਲਾ
ਹਨਾ,
ਜਿਹੜੇ ਜਿਹੜੇ ਜਿਹੜੇ
ਮੁੱਦਾ ਹੈ।
ਕੋਈ ਹੁੱਲੜਬਾਜੀ।
ਇੱਥੇ ਨੌਜਵਾਨ, ਜਿਹੜੇ ਕਿਸਾਨ ਆਏ ਆ, ਉਹਨਾਂ ਕੋਲੇ ਬਈ ਜ਼ਮੀਨ ਹੈਗੀ ਆ, ਕਿੱਲਾ, ਦੋ ਕਿੱਲੇ, ਚਾਰ ਕਿੱਲੇ।
ਦੋ ਕਿੱਲੇ ਮਸਾ ਉਹ ਮਰਨ ਚਲੇ ਵੀਡੀਓ ਦੇਖਣ ਦੇ ਬਈ ਯਾਰ।
ਉਹ ਜਿਹਦੇ ਕੋਲ ਵੀਹ ਕਿੱਲੇ ਆ, ਵੀਡੀਓ ਦੇਖਣ ਡਿਆ ਯਾਰ।
ਕਿਉਂਕਿ ਜਿੰਨੇ ਆਪਣੇ ਕਿਸਾਨ ਆਗੂ ਆ, ਉਹਨਾਂ ਦੀ ਗੱਲ ਸੁਣੋ, ਠੀਕ ਹੈ? ਕਿਸਾਨ ਆਗੂ ਜਿਵੇਂ
ਕੋਈ ਲੀਡ ਕਰ।
ਉਹਨਾਂ ਦੇ ਉਹਨਾਂ ਦੇ ਕਹਿਣੇ ਤੇ ਚੱਲੋ।
ਹਦਾਇਤਾਂ ਦਿੰਦੇ ਆ, ਉਹ ਹਦਾਇਤ ਤੇ ਕਹਿਣੇ ਤੇ ਚੱਲੋ
ਹਾਂ, ਉਹਦੇ ਕਹਿਣੇ ਤੇ ਚੱਲੋ।
ਠੀਕ ਆ ਬਈ।
ਤੇ ਠੀਕ ਹੈ।